ਇਹ ਕਿ ਰਹਿਣ ਹੋਈ ਜ਼ਮੀਨ ਦੀ ਮਿਆਦ ਕਿੰਨੇ ਸਮੇਂ ਜਾਂ ਮੁਰਤਹੀਨ ਮਾਲਕ ਬਣ ਸਕਦੇ ਨਹੀਂ ਮੁਰਤੇ ਨੂੰ ਹੁਣ ਨਹੀਂ ਮਾਲਕ ਬਣ ਸਕਦਾ ਪਹਿਲਾਂ ਹੈਗਾ ਸੀ ਪਹਿਲਾਂ 60 ਸਾਲ ਸੀ 60 ਸਾਲ ਤੋਂ ਫਿਰ ਘਟਾ ਕੇ 30 ਸਾਲ ਕਰਤਾ ਸੀ ਠੀਕ ਹੈ ਜੀ ਵੀ 30 ਸਾਲ ਜਿਹਦੇ ਲਵੇ ਲਗਾਤਾਰ ਗਹਿਣੇ ਚੱਲਦੇ ਉਹਨੂੰ ਮਾਲਕ ਬਣਾਇਆ ਜਾਂਦਾ ਸੀ ਪਰੰਤੂ ਹੁਣ ਕਾਨੂੰਨ ਇਹ ਬਣਾ ਤਾ ਕਿ ਕਿਸੇ ਟਾਈਮ ਵੀ ਕੋਈ ਬੰਦਾ ਫੱਕ ਕਰਾ ਸਕਦਾ ਓ ਵਿੱਚ ਠੀਕ ਹੈ ਜੀ ਉਹਨੂੰ ਮੁਰਤੇ ਨੂੰ ਮਾਲਕ ਨਹੀਂ ਬਣਾਇਆ ਜਾ ਸਕਦਾ ਠੀਕ ਹੈ ਮਤਲਬ ਪਹਿਲਾਂ ਕਿ ਇਹਦੀ ਕਿੰਨੇ ਸੀ ਰਹਿਣ ਦੀ ਜ਼ਮੀਨ ਦੀ ਮਿਆਦ 60 ਸਾਲ ਸੀ ਪਹਿਲਾਂ ਜੀ 60 ਤੋਂ ਬਾਅਦ ਫਿਰ ਘਟਾ ਕੇ 30 ਕਰਤੀ ਸੀ ਤੇ ਹੁਣ ਜਾਨੀ ਕਿਸੇ ਟਾਈਮ ਵੀ ਬੰਦਾ ਫੱਕਰਾ ਸਕਦਾ ਜੀ ਫੱਕਰਾ ਸਕਦਾ ਇਹ ਕਿ ਜ਼ਮੀਨ ਜਮ੍ਹਾਂਬੰਦੀ ਵਿੱਚ ਤਾਂ 18 ਮਰਲੇ ਜੀ ਪਰ ਜਿਹੜਾ ਲੱਠਾ ਉਹਦੇ ਉੱਪਰ 22 ਮਰਲੇ ਆ ਇਸ ਦਾ ਇਹਦਾ ਕੀ ਹੱਲਾ ਜੀ ਜਿਹਦਾ ਕੀ ਕਾਰਨ ਨਹੀਂ ਨੰਬਰ ਇਹ 22 ਮਰਲੇ ਦਾ ਹੋਣਾ ਅੱਛਾ ਜੀ ਇਹਨਾਂ ਨੇ ਖਰੀਦੀ 18 ਮਰਲੇ ਉਹਨੇ 18 ਮਰਲੇ ਇਹਨਾਂ ਦੇ ਨਾਂ ਚੜ ਗਏ ਹੁਣ 4 ਮਰਲੇ ਉਹਨਾਂ ਮਾਲਕਾਂ ਨੇ ਖੜੀ ਹੋਣੀ ਅੱਛਾ ਇਹ ਵੀ ਹੋ ਸਕਦਾ ਜੀ ਠੀਕ ਆ ਇੱਕ ਜਵਾਨੀ ਵਸੀਅਤ ਤਾਇਆ ਭਤੀਜੇ ਦੇ ਨਾਮ ਕਰ ਗਿਆ ਹੁਣ ਤਾਇਆ ਅੱਗੇ ਸਵਰਗਵਾਸ ਹੋ ਗਿਆ ਇਹ ਵਸੀਅਤ ਕੈਨਸਲ ਹੋ ਸਕਦੀ ਹੈ ਕੈਨਸਲ ਕਿਉਂ ਹੋਊਗਾ ਜਦੋਂ ਪੁੱਤੀ ਜਿੱਦੋਂ ਕਰ ਗਿਆ ਉਹ ਜਿਹੜਾ ਬੰਦਾ ਕਰ ਗਿਆ ਉਹ ਕੈਨਸਲ ਉਹੀ ਕਰਾਊਗਾ ਜਦੋਂ ਦੀ ਡੈਥ ਹੋਊਗੀ ਹੁਣ ਕੈਨਸਲ ਕੌਣ ਕਰਾਊਗਾ ਨੂੰ ਠੀਕ ਹੈ ਹੁਣ ਦੀ ਤਾਹ ਪੁੱਤੀ ਜਦੋਂ ਵਸਿੱਤ ਕਰ ਗਿਆ ਉਹ ਪੁੱਤੀ ਜਮਾਲਕ ਬਣੂਗਾ ਹੀ ਬਣੂਗਾ ਉਹਦਾ ਜ਼ਮੀਨ ਦਾ ਠੀਕ ਹੈ ਜੀ ਉਹ ਦੂਜੇ ਮਤਲ ਜਿੰਨਾ ਮਰਜ਼ੀ ਵਿਰੋਧ ਕਰਨਾ ਉਹਦਾ ਜੀ ਨਾ ਵਿਰੋਧ ਕਰੀ ਜਾਣ ਵਿਰੋਧ ਨਾ ਕਰਨ ਨਾਲ ਕੀ ਹੋਊਗਾ ਠੀਕ ਹੈ ਜੀ ਕਹਿੰਦਾ ਫਰਦ ਵਿੱਚ 3 ਕਨਾਲ ਹੈ ਪਰ ਨਕਸ਼ੇ ਵਿੱਚ 13 ਮਰਲੇ ਹੈ ਇਹਦਾ ਕੀ ਹੱਲ ਹੈ ਜੀ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਨਕਸ਼ੇ 'ਚ 13 ਮਰਲੇ ਹੈ ਠੀਕ ਹੈ ਜਦੋਂ ਉਹਦੀ ਮਾਲਕ ਤੇ ਕਿੰਨੇ ਕਨਾਲ ਦਾ ਤਿੰਨੇ ਜੀ ਤਿੰਨ ਤਿੰਨ ਕਨਾਲ ਦਾ ਮਾਲਕ ਹੈ ਹਾਂ ਜੀ ਜੋ ਤਿੰਨ ਕਨਾਲ ਦਾ ਮਾਲਕ ਹੈ ਉਹ ਤਿੰਨ ਕਨਾਲ ਦੇ ਨੰਬਰ ਖਸਰਾ ਹੋਣਗੇ ਉਹਦੇ ਵਿੱਚ ਰਿਸ਼ਤੀ ਚ ਕਿਹੜੇ ਨੰਬਰ ਖਸਰਾ ਨੇ ਜੀ ਉਹ ਇੱਕ ਨੰਬਰ ਦੇਖੀ ਜਣੋ ਇੱਕ ਨੰਬਰ 13 ਮਰਲੇ ਦਾ ਉਹਨਾਂ ਬਾਕੀ ਉਹ ਦੂਹੇ ਨੰਬਰਾਂ ਚ ਹੋਊਗੀ ਜ਼ਮੀਨ ਠੀਕ ਆ ਵੀ ਇੱਕ ਨੰਬਰ 13 ਮਰਲੇ ਦਾ ਹੋ ਸਕਦਾ ਤੁਹਾਡੀ ਗੱਲ ਮਸਲੀ ਹਾਂ ਵੀ ਬਾਕੀ ਹੋਰ ਜਗ੍ਹਾ ਵੀ ਬਾਕੀ ਹੋਰ ਨੰਬਰਾਂ ਚ ਹੋਊਗੀ ਜ਼ਮੀਨ ਠੀਕ ਸਰ ਉਹਨੂੰ ਟੋਟਲ ਨੰਬਰਾਂ ਚ ਦੱਸਣਾ ਵੀ ਕਿਹੜੇ ਕਿਹੜੇ ਨੰਬਰਾਂ ਦੀ ਰਿਸ਼ਤੀ ਆ ਉਹਦੀ 13 ਕਨਾਲ ਦੀ 13 ਕਨਾਲ ਦੀ ਠੀਕ ਹੈ ਪੁਰਾਣੇ ਸਮੇਂ ਵਿੱਚ ਜ਼ਮੀਨ ਵੇਚਣ ਵੇਲੇ ਸਕੇ ਭਰਾ ਗਵਾਹ ਹੋ ਸਕਦੇ ਸੀ ਜਾਂ ਨਹੀਂ ਜੀ ਜੇ ਪਹਿਲੇ ਸਮੇਂ ਦੀ ਗੱਲ ਕਰੀਏ ਆਪਾਂ ਨਹੀਂ ਪਹਿਲਾਂ ਜਦੋਂ ਗਵਾਹ ਤਾਂ ਕੋਈ ਵੀ ਹੋ ਸਕਦਾ ਇੱਕ ਇੱਕ ਨੰਬਰ ਦਾ ਹੁੰਦਾ ਇੱਕ ਸੈਕੰਡ ਗਵਾਹ ਹੁੰਦਾ ਉਹ ਭਰਾ ਵੀ ਹੋ ਸਕਦਾ ਉਹਦਾ ਇਹ ਹੁਣ ਵੀ ਲਾਗੂ ਹੈਗਾ ਸਰ ਹਾਂ ਹੁਣ ਵੀ ਹੈਗਾ ਹੁਣ ਵੀ ਕੁਝ ਕਰਨੇ ਸਮੇਂ ਉਹਦਾ ਪ੍ਰੂਫ ਹੋਣਾ ਵੀ ਹਾਂ ਇਹ ਵੀ ਸਹਿਮਤ ਦੇ ਵਿਚਣ ਵੇਲੇ ਅੱਛਾ ਜੀ ਹਾਂ ਹਾਂ ਠੀਕ ਹੈ ਮਤਲਬ ਉੱਥੇ ਕੋਈ ਉਹ ਗੱਲ ਕੋਈ ਚੱਕਰ ਨਹੀਂ ਸੈਕੰਡ ਗਵਾਹ ਤਾਂ ਕੋਈ ਵੀ ਹੋ ਸਕਦਾ ਅਜੇ ਸੈਕੰਡ ਕੋਈ ਵੀ ਹੋ ਸਕਦਾ ਇੱਕ ਨੰਬਰਦਾਰ ਚਾਹੀਦਾ ਜ਼ਰੂਰੀ ਜਿਹੜਾ ਬੰਦਾ ਇਹ ਸਨਾਖਤ ਕਰੂਗਾ ਠੀਕ ਹੈ ਜੀ ਇੱਕ ਸਰ ਦੋ ਮਾਲਕਾਂ ਨੇ ਅ ਪਲਾਟ ਦਾ ਤਵਾਦਲਾ ਕਰਨ ਦੀ ਵੀ ਜ ਆਪਸ ਵਿੱਚ ਪਾਵਰ ਟਾਰਨੀ ਲੈ ਲਈ ਜੀ ਹਮ ਇਹਦੇ ਵਿੱਚੋਂ ਇੱਕ ਮਾਲਕ ਸਵਰਗਵਾਸ ਹੋ ਗਏ ਔਰ ਉਹਨਾਂ ਨੇ ਪਾਵਰ ਟਾਰਨੀ 'ਚ ਲਿਖਤਾ ਕਿ ਇਹ ਕਦੇ ਕੈਂਸਲ ਨਹੀਂ ਹੋਊਗੀ ਤਾਂ ਇਹ ਪਾਵਰ ਟਾਰਨੀ ਸਦਾ ਲਈ ਵੈਲਿਡ ਹੁੰਦੀ ਹੈ ਇਹ ਜਾਂ ਨਹੀਂ ਸਦਾ ਲਈ ਵੈਲਿਡ ਨਹੀਂ ਹੁੰਦੀ ਜਿੰਨਾ ਚਿਰ ਜਿਹਨੇ ਪਾਵਰ ਟਾਰਨੀ ਦਿੱਤੀ ਜਿੰਨਾ ਚਿਰ ਉਹ ਜਿਉਂਦਾ ਹੈ ਜੀ ਉਹਨਾਂ ਚਿਰੇ ਵੈਲਿਡ ਹੈ ਉਹ ਠੀਕ ਹੈ ਜੀ ਉਹਦੀ ਡੈੱਥ ਤੋਂ ਬਾਅਦ ਤਾਂ ਉਹਦੀ ਕੋਈ ਵੈਲਿਊ ਨਹੀਂ ਆਏਗੀ ਠੀਕ ਆ ਸਰ ਫਿਰ ਤਾਂ ਬੱਚਿਆਂ ਨੂੰ ਇੰਤਕਾਲ ਹੋਊਗਾ ਬੱਚੇ ਗਾਹ ਫਿਰ ਪਾਪ ਰਟੋਰ ਨਹੀਂ ਦੇਣਗੇ ਫਿਰ ਮਸਲਾ ਲਊਗਾ ਠੀਕ ਆ ਜੀ ਇਹ 1970 71 ਦਾ ਇੰਤਕਾਲ ਕਿੱਥੋਂ ਮਿਲ ਸਕਦਾ ਹੈ ਇਹ ਆਪਣੇ ਤਹਿਸੀਲ ਚੋ ਜੀ ਜਿਹੜੀ ਵੀ ਤਹਿਸੀਲ ਦਾ ਇੰਤਕਾਲ ਹੈ ਉਸ ਤਹਿਸੀਲ ਚੋਂ ਮਿਲ ਸਕਦੇ ਨੇ ਜਿਹੜੇ ਮਰਜ਼ੀ ਸਾਲ ਦਾ ਲੈ ਲਓ ਚਾਹ 60 ਦਾ ਲੈ ਲਓ ਚਾਹ 71 ਦਾ ਲੈ ਲਓ ਜਿਹੜਾ ਮਰਜ਼ੀ ਠੀਕ ਆ ਜੀ ਠੀਕ ਠੀਕ ਆ ਤੇ ਇੱਕ ਸਾ ਜਿਹੜੀ ਧਾਰਮਿਕ ਜ਼ਮੀਨ ਦਾ ਤਵਾਦਲਾ ਉਹ ਆਪਾਂ ਕਿਵੇਂ ਕਰਵਾ ਸਕਦੇ ਆ ਧਰਮਕ ਸਥਾਨ ਦੇ ਜਿਹੜੇ ਵੀ ਪ੍ਰਬੰਧਕ ਕਮੇਟੀ ਹੈਗੀ ਹੈ ਜਿਹੜਾ ਵੀ ਮਹੰਤ ਹੈਗੇ ਕੋਈ ਹਾਂਜੀ ਹਾਂ ਉਹ ਰੈਗੂਲੇਸ਼ਨ ਪਾਉਣਗੇ ਠੀਕ ਹੈ ਜੀ ਰੈਗੂਲੇਸ਼ਨ ਪਾ ਕੇ ਵੀ ਅਸੀਂ ਆਹ ਜ਼ਮੀਨ ਲੈ ਰਹੇ ਆ ਦੇ ਰਹੇ ਆ ਉਹਦਾ ਕਰਾਰਨਾਮਾ ਸਟਾਮ ਤੇ ਲਿਖਿਆ ਜਾਊਗਾ ਉਹ ਕਰਾਰਨਾਮੇ ਦੇ ਮੁਤਾਬਕ ਹੀ ਹਿੰਦ ਕਰੂਗਾ ਠੀਕ ਹੈ ਜੀ ਮਤਲਬ ਦੋਨੇ ਤਰ੍ਹਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ ਇਹਦੇ ਵਿੱਚ ਠੀਕ ਆ ਤੇ ਇੱਕ ਬਾਈ ਨੇ ਹੋਰ ਕਰਿਆ ਸਵਾਲ ਕਹਿੰਦਾ ਜੀ ਉਹ ਬਾਈ ਲਿਖ ਰਿਹਾ ਕਹਿੰਦਾ ਜਿਹੜੀ ਮੇਰੀ ਪਹਿਲੀ ਘਰ ਵਾਲੀ ਆ ਹਾਂਜੀ ਤੇ ਉਹ ਸਵਰਗ ਵਾਸੂਗੀ ਉਹਦੇ ਤਿੰਨ ਬੱਚੇ ਨੇ ਹੂੰ ਉਸ ਤੋਂ ਬਾਅਦ ਉਹਨੇ ਫਿਰ ਦੂਜਾ ਵਿਆਹ ਕਰਵਾਇਆ ਜਿਹੜੀ ਦੂਜੀ ਪਤਨੀ ਸੀ ਉਹਦੇ ਨਾਲ ਜ਼ਮੀਨ ਚੜ ਗਈ ਮਤਲਬ ਜਾ ਜ਼ਮੀਨ ਕਰਵਾਤੀ ਕਰਵਾਤੀ ਉਹਦੇ ਨਾਲ ਹਾਂਜੀ ਹਾਂ ਉਹਦੇ ਨਾਲ ਜ਼ਮੀਨ ਕਰਵਾਤੀ ਤੇ ਉਹਦੇ ਪੇਟ ਤੋਂ ਇੱਕ ਬੱਚੇ ਨੇ ਜਨਮ ਲਿਆ ਹੂੰ ਤੇ ਉਸ ਤੋਂ ਬਾਅਦ ਉਸ ਲੇਡੀ ਜੀ ਵੀ ਡੈਥ ਹੋ ਗਈ ਜਿਹਦੇ ਨਾਲ ਜ਼ਮੀਨ ਕਰਾਈ ਹਾਂਜੀ ਹਾਂ ਤਾਂ ਉਹ ਕੱਲੇ ਬੱਚੇ ਨੂੰ ਹੀ ਜਾਊਗਾ ਅੱਛਾ ਦੋ ਜਿਹੜੇ ਪਹਿਲੀ ਦੇ ਬੱਚੇ ਨੇ ਉਹਨਾਂ ਨੂੰ ਨਹੀਂ ਜਾਂਦੇ ਅੱਛਾ ਉਹਨਾਂ ਨੂੰ ਨਹੀਂ ਜੀਮੀਨ ਹਾਂ ਜੇ ਆਦਮੀ ਨੂੰ ਜ਼ਮੀਨ ਹੁੰਦੀ ਫਿਰ ਚਾਰੇ ਬੱਚਿਆਂ ਨੂੰ ਜਾਂਦੀ ਠੀਕ ਹੈ ਜੀ ਆदमी ਨੂੰ ਜ਼ਮੀਨ ਹੁੰਦੀ ਆਦਮੀ ਦੀ ਡੈਥ ਹੋਣੀ ਫਿਰ ਚਾਰੇ ਬੱਚਿਆਂ ਨੂੰ ਜਾਣੀ ਅੱਛਾ ਫਿਰ ਚਾਰਾਂ ਨੂੰ ਜਾਣੇਗੀ ਠੀਕ ਆ ਜਨਾਨੀ ਦੇ ਪੇਟੋਂ ਜਿੰਨੇ ਬੱਚੇ ਪੈਦਾ ਹੋਏ ਉਹਨਾਂ ਨੂੰ ਹੀ ਜਾਣੀ ਠੀਕ ਆ ਜੀ ਠੀਕ ਤੇ ਇੱਕ ਸਰ ਮੇਰੀ ਜ਼ਮੀਨ ਮੇਰਾ ਵਿਉਰਾ ਇਹਦੇ ਵਿੱਚ ਨਾਮ ਲਿਖਾਉਣ ਦਾ ਕੀ ਪ੍ਰੋਸੈਸ ਹੁੰਦਾ ਜੀ ਇਹ ਨਾ ਪਿੰਡ ਦੀ ਲਾਲ ਖੀਰ ਦੇ ਅੰਦਰ ਦਾ ਜਿਹੜਾ ਰਕਵਾ ਸੀ ਉਹਦੀ ਆਪਣਾ ਮਾਲਕੀਆਂ ਬਣਾ ਰਹੇ ਨੇ ਹਰਿਆਣਾ ਜਿੱਥੇ ਕੰਮ ਚੱਲ ਰਿਹਾ ਹੈ ਜੀ ਪੰਜਾਬ ਚ ਹਿੱਥ ਚੱਲ ਸ਼ੁਰੂ ਹੋਇਆ ਹੋਇਆ ਨਹੀਂ ਹਲੇ ਜਣਗੇ ਠੀਕ ਆ ਜੀ ਮਤਲਬ ਕੁਝ ਟਾਈਮ ਤੱਕ ਹੋ ਸਕਦਾ ਹਾਂ ਹਾਂ ਚਲਣਾ ਹੈ ਉਹ ਪੰਜਾਬ ਚ ਵੀ ਇਹ ਠੀਕ ਹੈ ਜੀ ਤੇ ਉਹਦੇ ਵਿੱਚ ਲਾਲ ਲਕੀਰ ਦੇ ਅੰਦਰ ਜਿਹਦੇ ਵੀ ਮਕਾਨ ਜਿੱਥੇ ਵੀ ਕਿਸੇ ਦਾ ਕਬਜ਼ਾ ਹੈ ਉਹਨਾਂ ਨੂੰ ਮਾਲਕ ਬਣਾਇਆ ਜਾਣਾ ਹੈ ਜੀ ਉਹਦਾ ਜਿਹੜਾ ਬਿਉਰਾ ਮੰਗਰੇ ਨੇ ਉਹ ਬਿਉਰਾ ਜਣੀ ਕਿ ਉੱਥੇ ਤਿਆਰ ਹੋ ਜਾਣਾ ਹੈ ਠੀਕ ਹੈ ਜੀ ਪਟਵਾਰੀਆਂ ਵੱਲੋਂ ਸਾਰਾ ਇਹ ਤਿਆਰ ਕਰਕੇ ਦਿੱਤਾ ਜਾਣਾ ਵੀ ਕਿਹੜੇ ਬੰਦੇ ਦੀ ਕਿਹੜੇ-ਕਿਹੜੇ ਨੰਬਰਾਂ ਤੇ ਉਹਨਾਂ ਨੂੰ ਨੰਬਰ ਦਿੱਤੇ ਜਾਣਗੇ ਮਕਾਨਾਂ ਨੂੰ ਠੀਕ ਹੈ ਜੀ ਕਿੰਨੇ ਰਕਬਾ ਉਹ ਚ ਕਿੰਨੀ ਲੰਬਾਈ ਚੜਾਈ ਹੈ ਉਹਦੀ ਸਾਰਾ ਉਹਦਾ ਬੇਰਵਾ ਦੇ ਕੇ ਫਿਰ ਉਹਨਾਂ ਦੀ ਮਾਲਕੀ ਬਣਾਈ ਜਾਣੀ ਹੈ ਫਿਰ ਉਹਨਾਂ ਦੇ ਰਿਸ਼ਤੇ ਹੋਣੇ ਸ਼ੁਰੂ ਹੋ ਜਾਣਗੇ ਜਿਹੜੇ ਹੁਣ ਲਾਲਕੀਰ ਦੇ ਅੰਦਰ ਦੀ ਰਿਸ਼ਤੀ ਨਹੀਂ ਨਾ ਹੁੰਦੀ ਜਦੋਂ ਉਹਨਾਂ ਨੂੰ ਮਾਲਕ ਕਰਾ ਦਿੱਤਾ ਗਿਆ ਉਹ ਮਾਲਕੀਦਾਰ ਕਾਰਡ ਰੈਵਨੂਰ ਕਾਰਡ 'ਚ ਚੜ ਗਿਆ ਉਸ ਤੋਂ ਬਾਅਦ ਰਿਸ਼ਤੀਆਂ ਹੋਣੇ ਸ਼ੁਰੂ ਹੋ ਜਾਣਗੀਆਂ ਜੀ ਠੀਕ ਹੈ ਇਹ ਮਤਲਬ ਉਹਨਾਂ ਵੱਲੋਂ ਜੇ ਆਪਾਂ ਸਰਕਾਰ ਦੀ ਗੱਲ ਕਰੀ ਉਹਨਾਂ ਵੱਲੋਂ ਜਾਂ ਲੋਕ ਆਪਣਾ ਨਾਮ ਲਿਖਾਉਣ ਲਈ ਉਹਨਾਂ ਨੂੰ ਕੋਈ ਨਹੀਂ ਆਪੀ ਉਹ ਜਿੰਦ ਪਿੰਡਾਂ 'ਚ ਜਾਣਗੇ ਜੀ ਉਹ ਸਾਰੇ ਨੋਟ ਕਰਨਗੇ ਜੀ ਠੀਕ ਹੈ ਉਹਦੇ ਵਿੱਚ ਕੋਈ ਐ ਨਹੀਂ ਵੀ ਕਿਸਦਾ ਕੋਈ ਕਰ ਰਹੇਗਾ ਨਹੀਂ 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 ਜੇ ਕਿਸਦਾ ਰਹਿ ਗਿਆ ਅਗਲਾ ਆਪ ਜਾ ਕੇ ਦੁਬਾਰੇ ਲਿਖਾ ਸਕਦੇ ਬਸ ਸਾਰੇ ਰਹਿਣ ਦਾ ਕੋਈ ਐਡੀ ਨਹੀਂ ਹੁੰਦਾ ਸਾਰੇ ਸਾਰੇ ਮਕਾਨ ਲਿਖਾਉਣਗੇ ਲਿਖਾਉਣਗੇ ਆਪ ਦੇ ਆਪ ਦੇ ਠੀਕ ਹੈ ਜੀ ਠੀਕ ਠੀਕ ਤੇ ਇੱਕ ਸਰ ਸਵਰਗਵਾਸ ਹੋਈ ਔਰਤ ਨੂੰ ਕਿਸੇ ਬੰਦੇ ਨੇ ਜਿੰਦਾ ਦਿਖਾ ਕੇ ਔਰਤ ਕੋਈ ਸਵਰਗਵਾਸ ਨੂੰ ਉਹ ਨੂੰ ਜਿੰਦਾ ਜਿਉਂਦਾ ਦਿਖਾਤਾ ਉਹਦੀ ਖਾਨਗੀ ਤਕਸੀਮ ਕਰਵਾਈ ਗਈ ਤੇ ਹੁਣ ਇਸ ਦਾ ਕੀ ਹੱਲ ਹੈ ਦੀ ਅਪੀਲ ਕਿੱਥੇ ਪਾ ਸਕਦਾਗਾ ਲੱਗੇ ਅਪੀਲ ਕੋਰਟ ਚ ਪੈ ਜੂਗੀ ਦੀ ਐਸ ਡੀ ਐਮ ਦੇ ਪੈ ਸਕਦੀ ਹੈ ਅੱਛਾ ਜੀ ਜੇ ਜਿਹੜੇ ਬੰਦੇ ਨੂੰ ਤਕਸੀਮ ਚੋਂ ਬੰਦਾ ਦਾ ਮਰਿਆ ਹੋਇਆ ਉਹਦੀ ਡੈਥ ਸਰਟੀਫਿਕੇਟ ਲਾ ਕੇ ਉਹ ਤਾਂ ਬਹੁਤ ਗਲਤ ਹੈ ਜਾਨਕਿ ਕਿਸੇ ਬੰਦੇ ਨੂੰ ਜਿਉਂਦਾ ਦਿਖਾ ਕੇ ਇੰਤਕਾਲ ਤਕਸੀਮ ਦਾ ਕਰਾ ਲੈਣਾ ਹਾਂਜੀ ਹਾਂ ਉਹ ਤਾਂ ਟੁੱਟ ਸਕਦੀ ਹੈ ਜੀ ਬਿਲਕੁਲ ਉਹਦਾ ਜੋ ਡੈਥ ਸਰਟੀਫਿਕੇਟ ਸਾਬਤ ਕਰੂੰਗਾ ਵੀ ਹਾਂ ਇਹ ਫਲਾਨੀ ਡੇਟ ਨੂੰ ਮਰੀ ਹੈ ਇੰਤਕਾਲ ਫਲਾਨੀ ਡੇਟ ਨੂੰ ਹੋਇਆ ਉਹ ਟੁੱਟ ਜੂਗਾ ਜੀ ਇਹਦੇ ਵਿੱਚ ਫਿਰ ਉਹ ਬੰਦੇ ਦੇ ਵੀ ਬੰਦੇ ਦੇ ਕਰ ਵੀ ਹੋ ਸਕਦੀ ਹੈ ਹੋ ਸਕਦੀ ਹੈ ਜੀ ਜਮੀਨੀ ਕੌਰਤ ਦੇ ਨਾਮ ਸੀ ਔਰਤ ਦੇ ਭਰਾ ਨੇ ਕੀ ਕਰਿਆ 1970 75 ਦੀ ਗੱਲ ਆਈ ਆ ਕੋਈ ਹੋਰ ਔਰਤ ਆ ਭੈਣ ਦੀ ਜਗ੍ਹਾ ਤੇ ਕੋਈ ਹੋਰ ਲੇਡੀਜ਼ ਖੜਾਤੀ ਉਹ ਜ਼ਮੀਨ ਜਿਹੜੀ ਭੈਣ ਵਾਲੀ ਸੁਹਬ ਦੇ ਨਾਮ ਕਰਵਾ ਲਈ ਤੇ ਹੁਣ ਜਿਹੜੀ ਉਹ ਔਰਤ ਸੀ ਜਿਹਦੀ ਜ਼ਮੀਨ थी ਅਸਲੀਅਤ ਵਿੱਚ ਉਹ ਔਰਤ ਸਵਰਗਵਾਸ ਹੋ ਗਈ ਹੁਣ ਉਹ ਜ਼ਮੀਨ ਉਹ ਪੋਦੇ ਪਰਿਵਾਰ ਵਾਲੇ ਲੈ ਸਕਦੇ ਨੇ ਜਾਂ ਨਹੀਂ ਨਹੀਂ ਹੁਣ ਉਹਦਾ ਪ੍ਰੂਫ ਦੇਖੋ ਮੇਰੀ ਗੱਲ ਸੁਣੋ ਹਾਂਜੀ ਉਹ ਜਿਨਾਨੀ ਉੱਥੇ ਖੜੀ ਕਰਤੀ ਹਾਂਜੀ ਉਹ ਹੁਣ ਜਿਨਾਨੀ ਮਰ ਗਈ ਜੀ ਤਾਂ ਉਹ ਜਿੰਦੀ ਹੁੰਦੀ ਫੇਰ ਤਾਂ ਉਹਦੇ ਗੁੱਠੇ ਦਾ ਅਸਕਰ ਚੈੱਕ ਹੁੰਦੇ ਠੀਕ ਹੈ ਹੁਣ ਉਹ ਵੀ ਮਰ ਗਈ ਹਾਂਜੀ ਉਹਨੇ ਪ੍ਰੂਫ ਕਿਵੇਂ ਕਰਨਗੇ ਵੀ ਸਾਡੀ ਮਾਂ ਦੀ ਥਾਂ ਤੇ ਕਿਸੇ ਹੋਰ ਨੂੰ ਖੜਾ ਕੀਤਾ ਨਹੀਂ ਜੀ ਸਰ ਜਿਸ ਨੂੰ ਖੜਾ ਕੀਤਾ ਉਹ ਤਾਂ ਜਿਉਂਦੀ ਹੈ ਜਨਾਨੀ ਮੈਂ ਇਹ ਕਹਿੰਦਾ ਜੂੰਦੀ ਹੈ ਉਹ ਹਾਂਜੀ ਹਾਂ ਉੱਥੇ ਪਹਿਲਾਂ ਫੋਟੋ ਨਹੀਂ ਲਗਦੀਆਂ ਸੀਆਂ ਠੀਕ ਆ ਪਹਿਲਾਂ ਫੋਟੋਆਂ ਨਹੀਂ ਲਗਦੀਆਂ ਸੀਆਂ ਜਿਸ ਕਰਕੇ ਜਣੀ ਕਿ ਕੋਈ ਵੀ ਖੜੀ ਹੋ ਕੇ ਕਰਾ ਕੀਤਾ ਉਹ ਚੋਜ ਲਈ ਅਸੀਂ ਉਹ ਚ ਨੰਬਰਦਾਰ ਫਸੂਆ ਸਭ ਤੋਂ ਪਹਿਲਾਂ ਦਾ ਠੀਕ ਹੈ ਜੀ ਜਿਹੜੇ ਨੇ ਰਾਮ ਦੇ ਨੌ ਕਰਾਈ ਉਹ ਫਸਣਗੇ ਠੀਕ ਆ ਜੇ ਹੁਣ ਜਾਲੀ ਸਾਫਤ ਕਰਨ ਵਾਸਤੇ ਜਿਹਨੇ ਦੇ ਨੌ ਤੇ ਜਿਹਦੇ ਨਾਲ ਫਰਾੜ ਹੋਇਆ ਹਾਂਜੀ ਹਾਂ ਉਹੀ ਬੰਦਾ ਜਾਲੀ ਸਾਫਤ ਕਰ ਸਕਦਾ ਨਾ ਜਦੋਂ ਉਹਦੀ ਵੀ ਡੈਥ ਹੋ ਗਈ ਹੁਣ ਜਲਦੀ ਇੰਨੇ ਟਾਈਮ ਬਾਅਦ ਕਿਵੇਂ ਕਰਨਗੇ ਸਾਫਤ ਬਿਲਕੁਲ ਠੀਕ ਹੈ ਜੀ ਠੀਕ ਤੇ ਅਗਲਾ ਸਵਾਲ ਕਹਿੰਦਾ ਮੇਰੇ ਚਾਚੇ ਹੋਰੇ ਤਿੰਨ ਭਰਾ ਤੇ ਇਦੇ ਵਿੱਚੋਂ ਇੱਕ ਦਾ ਵਿਆਹ ਨਹੀਂ ਹੋਇਆ ਜੀ ਉਹ ਵੀ ਮਤਲਬ ਜਿਹੜਾ ਕੁਵਾਰਾ ਦੀ ਇਹਦਾ ਵਿਆਹ ਨਹੀਂ ਹੋਇਆ ਹੂੰ ਹੂੰ ਉਹਦੇ ਪਹਿਲਾਂ ਜ਼ਮੀਨ ਤੇ ਘਰ ਉਹਦੇ ਨਾਮ 'ਤੇ ਉਹ ਦੂਜੇ ਪਾਈਆਂ ਨੇ ਕੀ ਕਰਿਆ ਉਹਦਾ ਜਿਹੜਾ ਹਿੱਸਾ ਦੀ ਉਹ ਹਿੱਸੇ 'ਚ ਉਹਨੂੰ ਬਾਹਰ ਕਰਤਾ ਕਿਸੇ ਨਾ ਕਿਸੇ ਤਰ੍ਹਾਂ ਉਹ ਕੁਮਾਰੇ ਮੁੰਡੇ ਬੰਦੇ ਨੂੰ ਹੂੰ ਹੂੰ ਹੁਣ ਉਹ ਬੰਦਾ ਆਪਦਾ ਹਿੱਸਾ ਕਿਵੇਂ ਲੈ ਸਕਦਾ ਜੀ ਨਹੀਂ ਕੁਮਾਰਾ ਬੰਦਾ ਜੂੰਦਾ ਹੈ ਹਾਂਜੀ ਹਿੱਸੇ 'ਚ ਬਾਹਰ ਕਰਨਾ ਮਤਲਬ ਤਾਂ ਇਹ ਹੈ ਨਾ ਵੀ ਪਹਿਲਾਂ ਬਾਪ ਦੇ ਨੋਂ ਹੋਣੀ ਬਾਪ ਦੇ ਨੋਂ ਤੋਂ ਆਪਦੇ ਨੋਂ ਕਰਾ ਗਏ ਉਹ ਉਹਦੇ ਨੋਂ ਕਰਾਈ ਨਹੀਂ ਅੱਛਾ ਜੀ ਉਹਨਾਂ ਨੇ ਵਸੀਤ ਕਰਾਈ ਹੋਣੀ ਨਾ ਵਸੀਤ ਕਰਾ ਕੇ ਬਾਪ ਤੋਂ ਆਪ ਦੇ ਨੋ ਕਰਾ ਗਏ ਠੀਕ ਹੈ ਜੀ ਜਿਹੜਾ ਕੁਮਾਰਾ ਤੇ ਉਹਦੇ ਨੋਂ ਨਹੀਂ ਕਰਾਈ ਹੋਣੀ ਉਹ ਠੀਕ ਹ ਹੁਣ ਉਹ ਹਿੱਸਾ ਕਿਵੇਂ ਲਊਗਾ ਨਹੀਂ ਪਹਿਲਾ ਉਹ ਕੁਆਰੇ ਬੰਦੇ ਦੇ ਨਾਂ ਹੈਗੀ ਦੀ ਜ਼ਮੀਨ ਇਹ ਬਾਈ ਕਹਿੰਦਾ ਜੀ ਇਹਨੇ ਸਵਾਲ ਕਰੇ ਜੇ ਉਹਦੇ ਨੋਂ ਜ਼ਮੀਨ ਤੇ ਉਹਦੇ ਨੋਂ ਤੋਂ ਜ਼ਮੀਨ ਚੇਂਜ ਕਿਵੇਂ ਹੋਊਗੀ ਫਿਰ ਚੇਂਜ ਤਾਂ ਕਿਸੇ ਗੱਲ ਨਾਲ ਹੋਈ ਹੋਣੀ ਨਾ ਇਹ ਤਾਂ ਠੀਕ ਹੈ ਜੀ ਕੋਈ ਰਿਸ਼ਤੀ ਹੋਊਗੀ ਤਾਂ ਹੀ ਚੇਂਜ ਹੋਊਗੀ ਹਾਂਜੀ ਹਾਂ ਹਾਂ ਰਿਸ਼ਤੀ ਕਰਾ ਗਿਆ ਹੋਣਾ ਉਹ ਤਾਂ ਹੀ ਇਸੇ ਤੋਂ ਬਾਹਰ ਹੋਇਆ ਨਹੀਂ ਤਾਂ ਹੋ ਨਹੀਂ ਸਕਦਾ ਸੀ ਮਤਲਬ ਕਿਸੇ ਨਾ ਕਿਸੇ ਭਲੇਖ ਨੇ ਜਦਾ ਰਜਿਸਟਰੀ ਕਰਵਾ ਦਿੱਤੀ ਕਰਵਾ ਗਈ ਹੁਣ ਇਹ ਰਜਿਸਟਰੀ ਕਰਵਾ ਕੇ ਚੇਂਜ ਹੋਈ ਹੋਊਗੀ ਹੋਰ ਕਿਸ ਬੇਸ ਤੇ ਹੋਈ ਹੋਊਗੀ ਚੇਂਜ ਠੀਕ ਜਿਹੜੀ ਉਹਦੇ ਨਾਲ ਜ਼ਮੀਨ ਸੀ ਉਹ ਤੋਂ ਕਰਵਾਈ ਹੋਊਗੀ ਠੀਕ ਹੁਣ ਉਹਨਾਂ ਨੂੰ ਜਿਹੜੇ ਦੂਏ ਹਿੱਸੇਦਾਰ ਨੇ ਉਹਨਾਂ ਨੂੰ ਪਤਾ ਨਹੀਂ ਹੋਣਾ ਵੀ ਕਿਵੇਂ ਕਰਾ ਗਿਆ ਇਹ ਹਾਂਜੀ ਹਾਂ ਉਸ ਟਾਈਮ ਜੂੰਦੇ ਜੀ ਕਰਾ ਕੇ ਗਿਆ ਹੋਣਾ ਉਹ ਰਜਿਸਟਰੀ ਤੋਂ ਪਤਾ ਲੱਗ ਜੂਗੀ ਰਜਿਸਟਰੀ ਕਰਾਈਏ ਕੀ ਕਰਾਈਏ ਕਿਵੇਂ ਚੇਂਜ ਹੋਈ ਹੈ ਵੀ ਕਿਵੇਂ ਹੋਈ ਹੈ ਕਿਵੇਂ ਨਹੀਂ ਹੋਈ ਇੱਕ ਕੁਰਸੀਨਾਮਾ ਕਹਿੰਦੇ ਵਕੀਲ ਜਾਂ ਨੰਬਰਦਾਰ ਤਸਦੀਕ ਕਰ ਸਕਦਾ ਹੈ ਕਿ ਨਹੀਂ ਨੰਬਰਦਾਰ ਤਸਦੀਕ ਕਰ ਸਕਦਾ ਜੀ ਅੱਛਾ ਬੈਲਟ ਹੈਗੇ ਸਰ ਹਾਂ ਹਾਂ ਕੁਰਸੀ ਨਾਮ ਕਰਨੇ ਨੰਬਰਦਾਰ ਨੇ تصدیق ہے جی ٹھیک ہے جی ਜਿਹੜਾ ਕੁਰਸੀ ਨਾਮ ਹੈ ਨੰਬਰਦਾਰ ਦੇ ਦੱਸਣ ਦੇ ਮੁਤਾਬਕ ਹੀ ਪਟਵਾਰੀ ਬਣਾਉਂਦਾ ਹੈ ਠੀਕ ਹੈ ਜੀ ਨੰਬਰਦਾਰ ਹੀ ਉਹਦਾ ਜ਼ਿੰਮੇਵਾਰ ਹੈ ਠੀਕ ਹੈ ਜਿਹੜੇ وارث ਦੱਸਦਾ ਠੀਕ ਠੀਕਾ ਨੰਬਰਦਾਰ ਹੀ ਉਹਨੂੰ تصਦੀਕ ਕਰ ਸਕਦਾ ਠੀਕ ਹੈ ਸਰ ਕੀ ਖਾਨਗੀ ਤਕਸੀਮ ਖਾਰਜ ਹੋ ਸਕਦੀ ਹੈ ਜਾਂ ਖਾਰਜ ਕਰਵਾ ਸਕਦੀ ਹੈ ਨੀ ਖਾਨਗੀ ਤਕਸੀਮ ਖਰਚ ਦੇਖੋ ਜੇ ਕੋਈ ਜਾਲੀ ਬਣੀ ਹੋਈ ਹੈ ਜਾਲੀ ਦਾ ਆਪਾਂ ਪ੍ਰੂਫ ਦੇਣੇ ਆ ਫਿਰ ਤਾਂ ਖਰਚ ਹੋ ਸਕਦੀ ਹੈ ਠੀਕ ਹੈ ਜੀ ਜੇ ਆਪਾਂ ਪ੍ਰੂਫ ਹੀ ਨਹੀਂ ਕਰ ਸਕਦੇ ਜਾਲੀ ਉਹਨੂੰ ਫਿਰ ਖਰਚ ਕਿਵੇਂ ਹੋਊਗੀ ਉਹ ਪ੍ਰੂਫ ਦਾ ਹੁਣ ਜ਼ਰੂਰੀ ਆ ਹਾਂ ਜ਼ਰੂਰੀ ਜਾਲੀ ਸਾਬਤ ਕਰਨ ਵਾਸਤੇ ਉਹਦੇ ਪ੍ਰੂਫ ਤਾਂ ਚਾਹੀਦੇ ਨੇ ਜੀ ਗਵਾ ਤਾਂ ਚਾਹੀਦੇ ਨੇ ਵੀ ਜਾਲੀ ਕਿਸ ਤੇ ਬੇਚ ਤੇ ਆਏ ਠੀਕ ਹੈ ਜੀ ਠੀਕ ਹੈ ਇੱਕ ਤੋਂ 1994 ਵਿੱਚ ਜ਼ਮੀਨ ਵੇਚੀ ਗਈ ਸੀ ਦੋ ਭਾਈਆਂ ਵੱਲੋਂ ਇੰਤਕਾਲ ਕਹਿੰਦੇ ਇੱਕ ਦੀ ਨਾਮ ਜਿਹੜਾ ਇੱਕ ਦੇ ਨਾਮ ਚੜੀ ਨਹੀਂ ਹੈ ਇਹਦਾ ਕੋਈ ਕਾਰਨ ਹਾ ਇਹ ਕਈ ਵਾਰੀ ਇਹ ਹੁੰਦਾ ਰਿਸ਼ਤੀ ਦੂਆ ਵੱਲੋਂ ਹੋਗੀ ਇੰਤਕਾਲ ਇੱਕ ਵੱਲੋਂ ਚੜਤਿਆ ਹਾਂਜੀ ਹਾਂ ਉਹ ਸੇਤ ਬੈਦਾ ਇੰਤਕਾਲ ਹੋ ਸਕਦਾ ਦੂਆ ਦੇ ਠੀਕ ਹੈ ਦਰਸਤ ਹੋ ਸਕਦਾ ਦਰਸਤ ਹੋ ਸਕਦਾ ਇਹ ਸੇਤ ਬੈਦਾ ਇੰਤਕਾਲ ਹੋ ਜੂਗਾ ਦੋਆ ਦੀ ਇੱਕ ਦੀ ਬਜਾਏ ਦੋਆ ਵੱਲੋਂ ਦੁਵਾਲੇ ਦਿਖਾਇਆ ਜਾਊਗਾ ਠੀਕ ਹੈ ਜੇ ਰਿਸ਼ਤੀ ਦੂਆ ਵੱਲੋਂ ਹੈ ਤਾਂ ਜੇ ਰਿਸ਼ਤੀ ਦੋਆ ਵੱਲੋਂ ਹੈ ਇੱਕ 2009 ਵਿੱਚ ਜਮ੍ਹਾਂਬੰਦੀ ਖਰੀਦਣ ਵਾਲਾ ਅ 2009 ਵਿੱਚ ਜਮ੍ਹਾਂ ਕੁਝ ਜ਼ਮੀਨ ਖਰੀਦੀ ਸੀ ਜੀ ਜਿਹੜਾ ਵੇਚਣ ਵਾਲਾ ਸੀ ਉਹ ਬੰਦਾ ਸਵਰਗਵਾਸ ਹੋ ਗਿਆ ਹਾਂ ਮੌਜਾ ਇੰਤਕਾਲ ਕਿਵੇਂ ਹੋਊ ਸਰ ਇੰਤਕਾਲ ਉਹਦੇ ਬਾਰਸਾਂ ਦੇ ਨਾਲ ਉਹ ਤਾਂ ਜ਼ਮੀਨ ਚੜ੍ਹੇ ਗਈ ਹੋਣੀ ਜੀ ਜਿਹੜੇ ਬਾਰਸ ਨੇ ਠੀਕ ਹੈ ਜੀ ਬਾਰਸ ਕਹਿੰਦੇ ਨੇ ਵੀ ਹਾਂ ਸਾਡੇ ਪਿਤਾ ਵੱਲੋਂ ਜ਼ਮੀਨ ਵੈਅ ਹੋਈ ਹੈ ਠੀਕ ਆ ਇੰਤਕਾਲ ਹੋ ਸਕਦਾ ਹੈ ਠੀਕ ਹੈ ਜੀ ਜੇ ਉਹ ਜਣ ਕੇ ਨਹੀਂ ਮੰਨਦੇ ਤਾਂ ਕੋਰਟ ਵੀ ਜਣ ਕੇ ਉਹ ਰਜਿਸਟਰੀ ਨੂੰ ਬੈਲਡ ਕਰਕੇ ਡਿਗਰੀ ਕਰ ਸਕਦੀ ਹੈ ਠੀਕ ਹੈ ਸਰ ਰਿਸ਼ਤੀ ਦਾ ਪਿਤਾ ਨੇ ਕਰਾਈ ਹੈ ਨਾ ਜੇ ਪਿਤਾ ਡੈਥ ਹੋ ਗਈ ਤਾਂ ਵੀ ਹੋ ਗਿਆ ਠੀਕ ਆ ਇੱਕ ਸਰ ਜਿਹੜੀ ਤੁਸੀਂ ਡਿਗਰੀ ਸ਼ਬਦ ਵਰਤਿਆ ਇਹ ਡਿਗਰੀ ਕਦੋਂ ਹੁੰਦੀ ਹੈ ਜੀ ਵੈਸੇ ਇਹ ਡਿਗਰੀ ਜਿਹੜੀ ਕੋਰਟ ਜਿਹੜੀ ਕਿ ਮਾਲਕਕਰਾਰ ਦੇ ਦਿੰਦੀ ਹੈ ਜੀ ਵੀ ਹਾਂ ਵਾਕਈ ਮਾਲਕ ਸਹੀ ਨਹੀਂ ਨਹੀਂ ਰਿਸਟਰੀ ਕੀਤੀ ਹੈ ਉਹ ਫਿਰ ਜਣੇ ਕਿ ਕੋਰਟ ਦੇ ਆਰਡਰ ਰਹਿ ਹਿੰਦਕਾਲ ਹੋ ਜਾਂਦਾ ਹੈ ਠੀਕ ਹੈ ਜੀ ਸ਼ਹਿਰੀ ਪ੍ਰਾਪਰਟੀ ਦਾ ਤਬਾਦਲਾ ਪਿੰਡ ਦੀ ਜ਼ਮੀਨ ਨਾਲ ਕੀਤਾ ਜਾ ਸਕਦਾ ਨਹੀਂ ਹੋ ਸਕਦਾ ਜੀ ਸ਼ਹਿਰੀ ਪ੍ਰਾਪਰਟੀ ਦਾ ਤਬਾਦਲਾ ਰਿਸਟਰਡ ਹੋ ਸਕਦਾ ਹੈ ਖਾਨਗੀ ਨਹੀਂ ਹੋ ਸਕਦਾ ਅੱਛਾ ਜੀ ਹਾਂ ਹੋ ਸਕਦਾ ਹੈ ਪਰ ਰਿਸਟਰਡ ਕਰਾਉਣਾ ਪੈਣਾ ਉਹ ਰਜਿਸਟਰ ਕਰਾਉਣਾ ਪਊਗਾ ਜੀ ਉਦੇ ਵਿੱਚ ਹਰੇਕ ਜੀ ਸ਼ੋਅ ਕਰਨੀ ਪੈਂਦੀ ਹੈ ਜਾਂ ਕੋਈ ਹਾਂ ਹਾਂ ਜਿਹੜੀ ਚੀਜ਼ ਆਪਾਂ ਲੈ ਰਹੇ ਤਵਾਲੇ ਚ ਉਹਨਾਂ ਨੂੰ ਸ਼ੋਅ ਕਰਨੀ ਪੂ ਨਾ ਉਹਦੇ ਹਿਸਾਬ ਨਾਲੇ ਉੱਥੇ ਸਟਾਮ ਲੱਗਣੇ ਨੇ ਠੀਕ ਹੈ ਸਰ ਜਿਸ ਦਾ ਪਰਸ਼ਟੀ ਕੌਣ ਹੈ ਨਾ ਇਹ ਸਭ ਨਾਲ ਰਿਸਟ੍ਰਿਡ ਤਵਾਲਾ ਵੀ ਹੁੰਦਾ ਹੈ ਅੱਛਾ ਜੀ ਉਹ ਹੋ ਸਕਦਾ ਖਾਨਗੀ ਨਹੀਂ ਹੋ ਸਕਦਾ ਖਾਨਗੀ ਨਹੀਂ ਹੋ ਸਕਦਾ ਇਹ ਖਾਨਗੀ ਨਹੀਂ ਹੋ ਸਕਦਾ ਕੀ ਲੋਨ ਭਾਉ ਦੀ ਤਕਸੀਮ ਹੋ ਸਕਦੀ ਹੈ ਜੀ ਜੇ ਆਪਾਂ ਲੋਨ ਲੈ ਰੱਖਿਆ ਹੈ ਹਾਂਜੀ ਆਪਾਂ ਤਕਸੀਮ ਕਰਨੀ ਹੈ ਹਾਂਜੀ ਜੇ ਆਪਾਂ ਹਿੱਸੇ ਦੇ ਅੰਦਰ ਲੋਨ ਲਿਆ ਹੈ ਫਿਰ ਤਾਂ ਤਕਸੀਮ ਹੋ ਸਕਦੀ ਹੈ ਕਿਉਂਕਿ ਉਹਨਾਂ ਹਿੱਸਾਪਾ ਨੂੰ ਜਿ ਤਕਸੀਮ ਚ ਮਿਲ ਨਹੀਂ ਮਿਲਣਾ ਹੈ ਠੀਕ ਹੈ ਜੀ ਤਕਸੀਮ ਵਾਲੇ ਨੰਬਰਾਂ ਤੇ ਹੋ ਜੂਗਾ ਪਰ ਬੈਂਕ ਦੀ ਸਹਿਮਤੀ ਲੈਣੀ ਜ਼ਰੂਰੀ ਹੈ ਜਿਉਂ ਐਗਰੀਮੈਂਟ ਦਾ ਮਤਲਬ ਸਾਈਗਨ ਹਾਂ ਜਿਹੜੇ ਬੈਂਕ ਦਾ ਲੋਨ ਹੈ ਹਾਂ ਜੀ ਜੇ ਨੰਬਰਾਂ ਤੇ ਲੋਨ ਲਿਆ ਹੈ ਨੰਬਰ ਕਿਸੇ ਹੋਰ ਨੂੰ ਜਾਣੇ ਨੇ ਫਿਰ ਤਾਂ ਤਕਸੀਮ ਨਹੀਂ ਹੋ ਸਕਦੀ ਠੀਕ ਹੈ ਸਰ ਇੱਕ ਸਾਂਝੀ ਕੇਬੜ ਵਿੱਚੋਂ 10 ਕਨਾਲ ਜ਼ਮੀਨ ਖਰੀਦੀ ਸੀ ਪਰ ਜਦੋਂ ਗਰਦਾਵਰੀ 7 ਕਨਾਲ ਦੀ ਆ ਜਿਹੜੀ ਬਾਕੀ ਜ਼ਮੀਨ ਰਹਿ ਗਈ ਉਹ ਗਰਦਾਵਰੀ ਕਿਵੇਂ ਕਰਵਾਈਏ ਇਹ ਇਹਨਾਂ ਦਾ ਕਬਜ਼ਾ 10 ਕਨਾਲ ਤੇ ਹੈ ਹਾਂਜੀ ਇਹਨਾਂ ਨੇ ਰਿਸ਼ਤੀ 10 ਕਨਾਲ ਦੀ ਕਰਾਈ ਦੀ ਕਬਜ਼ਾ 10 ਕਨਾਲ ਤੇ ਠੀਕ ਹੈ ਜੀ ਗਰਦੌਰੀ 7 ਕਨਾਲ ਦੀ ਹੈ ਹਾਂਜੀ ਹਾਂ ਤਾਂ 3 ਕਨਾਲ ਜਿਹੜੇ ਨੰਬਰ ਦੇ ਇਹ ਬਾਹਰ ਇਹ ਨੇ ਉਹਦਾ ਕੇਸ ਪਾ ਕੇ ਆਪਦੇ ਨਾਮ ਗਰਦੌਰੀ ਕਰਾ ਸਕਦੇ ਨੇ ਠੀਕ ਉਹਦੀ ਵੀ ਤਸਿਲਦਾਰ ਦੇ ਕੇਸ ਪਹੂਆ ਕਬਜ਼ਾ ਦਿਖੂਆ ਮੌਕੇ ਤੇ ਵੀ ਹੈਗੇ ਜੇ ਕਬਜ਼ਾ ਹੈਗੇ ਤਾਂ ਇਹਨਾਂ ਨੂੰ ਗਰਦੌਰੀ ਹੋ ਸਕਦੀ ਹੈ ਅਗਰ ਆਦਰਵਾਇਜ਼ ਕਬਜ਼ਾ ਨਹੀਂ ਹੈਗਾ ਫਿਰ ਨਹੀਂ ਇਹ ਕਬਜ਼ਾ ਨਹੀਂ ਹੈਗਾ ਫਿਰ ਨਹੀਂ ਹੋ ਸਕਦੀ ਠੀਕ ਹੈ ਜੀ ਠੀਕ ਜੇ ਕਬਜ਼ਾ ਇਹਨਾਂ ਦਾ ਹੈਗੇ ਹੈ ਤਾਂ ਕੇਸ ਪਾ ਕੇ ਕਰਾ ਸਕਦੇ ਨੇ ਤਸਿਲਦਾਰ ਦੇ ਕੇਸ ਪਾਉਣਾ ਪਊਗਾ ਠੀਕ ਆ ਸਰਕਲ ਰੈਮ ਨੂੰ ਅਫਸਰ ਜਿਹੜਾ ਵੀ ਹੈਗਾ ਮੌਕੇ ਦਾ ਜਿਹੜਾ ਉਹਦੇ ਕੇਸ ਪਾ ਕੇ ਆਪਦੀ ਗਰਦੌਰੀ ਕਰਾ ਸਕਦੇ ਨੇ ਠੀਕ ਹੈ ਜੀ ਇਹ ਜਣ ਕੇ ਜਿਹੜਾ ਨੌ ਗਰਦੌਰੀ ਚੱਲ ਰਹੀ ਹੈ ਉਹਨਾਂ ਨੂੰ ਵੀ ਸੱਮਣ ਭੇਜਣਗੇ ਤਹਿਸੀਲਦਾਰ ਸਾਹਿਬ ਠੀਕ ਹੈ ਜੀ ਤੇ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਸਾਰੇ ਨੂੰ ਸੱਮਣ ਭੇਜ ਕੇ ਜਣ ਕੇ ਉਥੇ ਬੁਲਾਉਣਗੇ ਜੀ ਜੇ ਤਾਂ ਉਹ ਜਣ ਕੇ ਉਥੇ ਬਿਆਨ ਦੇ ਦਿੰਦੇ ਨੇ ਵੀ ਹਾਂ ਇਹਦਾ ਕਬਜਾ ਹੈ ਮਾਲਕ ਤੇ ਜਿਹੜੇ ਗਰਦੌਰੀ ਵਾਲੇ ਨੇ ਵੀ ਤਾਂ ਤਹਿਸੀਲਦਾਰ ਉੱਥੇ ਕਰ ਦਊਗਾ ਜੇ ਉਹਨਾਂ ਨੇ ਨਾ ਬਿਆਨ ਦਿੱਤੇ ਤਾਂ ਮੌਕਾ ਰੱਖ ਲਊਗਾ ਠੀਕ ਹੈ ਮੌਕਾ ਰੱਖ ਕੇ ਲੋਕਾਂ ਦੀ ਗਵਾਹੀਆਂ ਲੈ ਕੇ ਜੇ ਉਹਨਾਂ ਫਿਰ ਉਹਨੂੰ ਪੁੱਛੂ ਵੀ ਕਿਸੇ ਐਸ ਇਤਿਹਾਸ ਦੇ ਬਾਰੇ ਤੁਸੀਂ ਤੁਸੀਂ ਨੇ ਇਹ ਠੇਕੇ ਤੇ ਲਈ ਐ ਚਕੋਤੇ ਤੇ ਲਈ ਐ ਕਿਸੇ ਇਤਿਹਾਸ ਦੇ ਬਾਰੇ ਉਹ ਬੈ ਲਈ ਦੀ ਕੀ ਕਰਿਆ ਸੀ ਫਿਰ ਉਹਦੇ ਸਾਬ ਨਾਲ ਉਸ ਬਰਤੌਰ ਦੇ ਮੀਰ ਬਪਾ ਠੀਕ ਹੈ ਜੀ ਤੀ ਆਪਣੀ ਪਤਨੀ ਦੇ ਨਾਮ ਜ਼ਮੀਨ ਕਰਵਾ ਦੇਵੇ ਬਾਅਦ ਵਿੱਚ ਉਹਨਾਂ ਦਾ ਡਿਵੋਰਸ ਹੋ ਜਾਵੇ ਫਿਰ ਪਤੀ ਆਪਣੀ ਜ਼ਮੀਨ ਜਾਂ ਆਪਣਾ ਹਿੱਸਾ ਵਾਪਸ ਕੇ ਮਿਲ ਲੈ ਸਕਦਾ ਹੈ ਨਹੀਂ ਜਿਹੜੀ ਚੀਜ਼ ਉਹਦੇ ਨਾਂ ਹੋਈ ਗਈ ਡਿਵੋਰਸ ਹੋ ਗਿਆ ਉਹਦਾ ਉਹ ਆਪਦੇ ਨਾਂ ਥੋੜਾ ਕਰਾ ਸਕਦਾ ਉਹ ਠੀਕ ਹੈ ਉਹ ਤਾਂ ਉਹਦੀ ਸਹਿਮਤੀ ਹੈ ਜੇ ਡਿਵੋਰਸ ਤੋਂ ਬਾਅਦ ਕਰਾਉਣਾ ਚਾਹੁੰਦੀ ਤਾਂ ਕਰਾ ਦੇ ਜਿੰਨੀ ਕਰਾਉਣਾ ਚਾਹੁੰਦੀ ਫਿਰ ਕਿਵੇਂ ਕਰਾਵਾਂ ਲੂ ਉਹੀ ਗੱਲ ਹੈ ਜੀ ਅੱਛਾ ਉਹਦੀ ਸਹਿਮਤੀ ਤੇ ਆਈ ਉਹਦੀ ਸਹਿਮਤੀ ਤੇ ਜਦੋਂ ਉਹਦੇ ਨਾਮ ਹੋ ਗਈ ਜ਼ਮੀਨ ਉਹ ਤਾਂ ਉਸ ਦੀ ਹੈ ਆ ਜੇ ਉਹਦੀ ਡੈਥ ਹੋ ਗਈ ਹਾਂਜੀ ਉਹਦੇ ਲਾਦ ਨਹੀਂ ਹੈਗੀ ਜਨਾਨੀ ਦੇ ਫਿਰ ਉਹਨੂੰ ਆ ਸਕਦੀ ਹੈ ਜੇ ਹੱਡਵੋਰਸ ਹੀ ਹੋਵੇ ਜੀ ਜੇ ਡਿਵੋਰਸ ਹੋ ਗਿਆ ਫਿਰ ਨਹੀਂ ਹੁੰਦੀ ਹੈ ਅੱਛਾ ਫਿਰ ਨਹੀਂ ਹੁੰਦੀ ਨਾ ਫਿਰ ਤਾਂ ਜਿਹਨ ਕੇ ਫਿਰ ਨਹੀਂ ਹੁੰਦੀ ਹੈ ਉਹ ਠੀਕ ਹੈ ਜੀ ਚਾਹੇ ਉਹ ਸਾਰੀ ਜ਼ਮੀਨ ਕਰਾ ਦੇ ਆਪਦਾ ਹਿੱਸਾ ਵੀ ਉਹਦੇ ਨਾਮ ਕਰਵਾ ਦੇ ਹਾਂ ਜੋ ਮਰਜ਼ੀ ਕਰ ਦੇ ਜਿਵੇਂ ਮਰਜ਼ੀ ਉਹ ਤਾਂ ਜਿਵੇਂ ਮਰਜ਼ੀ ਕਰਾਤੀ ਉਹਦੇ ਨਾਂ ਹੋ ਗਈ ਜਿਹੜੀ ਉਹ ਤਾਂ ਉਹ ਮਾਲਕ ਬਣ ਗਈ ਉਹ ਮਾਲਕ ਬਣ ਗਈ ਠੀਕ ਆ ਅੱਗੇ ਉਹ ਵੀ ਫਿਰ ਉਹਦੀ ਸਹਿਮਤੀ ਆ ਵੀ ਉਹਨੂੰ ਦਵੇ ਨਾ ਦੇਵੇ ਦਵੇ ਨਾ ਦੇਵੇ ਠੀਕ ਆ ਜੇ ਕੋਈ ਨੰਬਰਦਾਰ ਵਿਦੇਸ਼ ਗਿਆ ਹੋਵੇ ਤਾਂ ਉਸ ਦੀ ਨੰਬਰਦਾਰੀ ਕਿਸੇ ਹੋਰ ਨੂੰ ਮਿਲ ਸਕਦੀ ਹੈ ਜਦੋਂ ਉਹ ਵਿਦੇਸ਼ ਭੱਗਿਆ ਉੱਥੋਂ ਦਾ ਬਸਨੀਕ ਹੋ ਗਿਆ ਹਾਂਜੀ ਪੀਆਰ ਹੋ ਗਿਆ ਮਾਲਕ ਹਾਂ ਪੀਆਰ ਉਧਰ ਦਾ ਹੋ ਗਿਆ ਫਿਰ ਤਾਂ ਉਹਦੀ ਨੰਬਰਦਾਰੀ ਖਤਮ ਕਰਨੀ ਕਰਨੀ ਜਦੋਂ ਇੱਥੇ ਰਹਿ ਨਹੀਂ ਰਿਹਾ ਉਹ ਨੰਬਰਦਾਰੀ ਨੂੰ ਖਤਮ ਕਰਕੇ ਵੀ ਉਹ ਭਰ ਗਿਆ ਹੋਇਆ ਇਸ ਕਰਕੇ ਉਹਦੀ ਨੰਬਰ ਵਾਰੀ ਖਤਮ ਕੀਤੀ ਜਾਂਦੀ ਹੈ ਫਿਰ ਉਹ ਪੋਸਟ ਖਾਲੀ ਹੋਊਗੀ ਤਾਂ ਉਹ ਤੇ ਨਵਾਂ ਨੰਬਰ ਦਾ ਨਿਯੁਕਤ ਹੋ ਸਕਦਾ ਨਵਾਂ ਹੋ ਸਕਦਾ ਹੈ ਠੀਕ ਹੈ ਜੀ ਇੱਕ ਸਾਡੀ ਤਕਸੀਮ ਹੋ ਗਈ ਰਕਵੇ ਵਿੱਚੋਂ ਮਜਾਰੇ ਵੀ ਦੇ ਦਿੱਤੇ ਬੰਦਾ ਕਹਿੰਦਾ ਪਰ ਰਸਤਾ ਨਹੀਂ ਮਿਲੇ ਤਾਂ ਕੀ ਹੱਲ ਹੈ ਜੀ ਇਹ ਤਕਸੀਮ ਕਦੀ ਹੋਈ ਫਿਰ ਜਦੋਂ ਰਸਤੇ ਨਹੀਂ ਲੱਗੇ ਹੈਗਾ ਰਸਤੇ ਤਾਂ ਤਕਸੀਮ ਚ ਲੱਗਣੇ ਚਾਹੀਦੇ ਨੇ ਹਾਂਜੀ ਹਾਂ ਜਿਹੜੇ ਮੁਜਾਰੇ ਨੇ ਹਾਂਜੀ ਮੁਜਾਰੇ ਨੂੰ ਨਹੀਂ ਰਸਤਾ ਲੱਗਦਾ ਹੈ ਅੱਛਾ ਮੁਜਾਰੇ ਨੂੰ ਨਹੀਂ ਲੱਗਦਾ ਇਹ ਨਾ ਜਿਹੜੇ ਖਰੀਦਦਾਰ ਨੇ ਉਹਨਾਂ ਨੂੰ ਰਸਤੇ ਲੱਗਣਗੇ ਇਹ ਮੁਜਾਰਾ ਕੀ ਹੁੰਦਾ ਸਰ ਕੀ ਮੁਜਾਰਾ ਜਿਹੜਾ ਜਨਕੀ ਕਿਸੇ ਦੀ ਜ਼ਮੀਨ ਤੇ ਕਾਸਤ ਕਰ ਰਿਹਾ ਅੱਛਾ ਜੀ ਮਾਲਕ ਹੈ ਨਹੀਂ ਪ੍ਰਕਾਸਤ ਕਰ ਰਿਹਾ ਕਾਸਤ ਕਰ ਰਿਹਾ ਠੀਕ ਹੈ ਇਹ ਹੋ ਸਕਦਾ ਇਹ ਮੁਜਾਰੇ ਨੇ ਜਿਹੜੇ ਹਾਂਜੀ ਸਰਦਾਰਾਂ ਦੀ ਜ਼ਮੀਨ ਹੋਣੀ ਸਰਦਾਰਾਂ ਦੀ ਮੁਜਾਰੇ ਹੁੰਦੇ ਸੀ ਪਹਿਲਾਂ ਜੀ ਪਹਿਲਾਂ ਮਾਲਕੀ ਸਰਦਾਰਾਂ ਦੇ ਵਿੱਚ ਜ਼ਿਆਦਾ ਹੁੰਦੀ ਸੀ ਉਹਨਾਂ ਦੇ ਮੁਜਾਰੇ ਹੁੰਦੇ ਸੀ ਅ ਉਹ ਉਹ ਰਸਤਾ ਲਵਾ ਸਕਦੇ ਜਿਹੜੇ ਮਜਾਰੇ ਨੇ ਜਿਹੜੇ ਮਾਲਕ ਨੇ ਖਰੀਦਦਾਰ ਬਣ ਕੇ ਉਸ ਸਕਿਪਟ 'ਚ ਉਹ ਰਸਤਾ ਲਵਾ ਸਕਦਾ ਠੀਕ ਹੈ ਜੀ ਠੀਕ ਆ ਦੋਸਤੋ ਐਸੀ ਆਪਣੇ ਤੁਹਾਡੇ ਸਵਾਲ ਜਵਾਬ ਤੇ ਬਾਕੀ ਹੋਰ ਵੀ ਜੇ ਇਸ ਤੋਂ ਬਿਨਾਂ ਵੀ ਕੋਈ ਇਸ ਦਾ ਕੋਈ ਸਵਾਲ ਰਹਿ ਗਿਆ ਅਸੀਂ ਕੱਲ ਵੀ ਪੋਸਟ ਪਾਈ ਸੀ ਤੁਸੀਂ ਨੇ ਬਹੁਤ ਸਾਰੇ ਸਵਾਲ ਕਰੇ ਤਾਂ ਆਪਾਂ ਸਾਰੇ ਸਵਾਲਾਂ ਦੇ ਜਵਾਬ ਲੈ ਕੇ ਆਏ ਇੱਕ ਬਾਈ ਨੇ ਫਰਦ ਵੀ ਭੇਜੀ ਸੀ ਵੀ ਕਿਵੇਂ ਇਸ ਵੀ ਵਾਲੀ ਵੀ ਇਹਦਾ ਹਿੱਸਾ ਕਿਵੇਂ ਕੱਢਦੇ ਆ ਉਹ ਵੀ ਤੁਹਾਨੂੰ ਅਸੀਂ ਡਾਇਗਰਾਮ ਦੀ ਇੱਕ ਫੋਟੋ ਬਣਾ ਕੇ ਪਾ ਦਾਂਗੇ ਵੀ ਐਵੇਂ ਤੁਸੀਂ ਆਪਣਾ ਇਹਦਾ ਹਿੱਸਾ ਕੱਢ ਸਕਦੇ ਹੋ ਤਾਂ ਇਸ ਤੋਂ ਬਿਨਾ ਜੇਕਰ ਕੋਈ ਕਿਸਦਾ ਹੋਰ ਸਵਾਲ ਰਹੇਗਾ ਹੋਵੇ ਤਾਂ ਜਦੋਂ ਵੀ ਸਮਾਂ ਮਿਲੇ ਤਾਂ ਉਦੋਂ ਆਪਾਂ ਉਹ ਸਵਾਲ ਦੀ ਵੀਡੀਓ ਬਣਾਵਾਂਗੇ ਤਦ ਤੱਕ ਦੀ ਉਜਾਜ਼ਤ ਤਾਂ ਬਸ ਵੀਡੀਓ ਵੱਧ ਵੱਧ শেয়ার ਕਰਿਆ ਕਰੋ ਜੇਕਰ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ ਜਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਰੂਰ ਕਰੋ ਤਾਂ ਜਿੱਥੇ ਵੀ ਵੀਡੀਓ ਆਪਣੀ ਪਹੁੰਚਦੀ ਹੈ ਤਾਂ ਸਾਨੂੰ ਸ਼ਹਿਰ ਦਾ ਨਾਮ ਸਟੇਟ ਦਾ ਨਾਮ ਡਿਸਟ੍ਰਿਕਟ ਦਾ ਜੋ ਵੀ ਜਿੱਥੇ ਵੀ ਤੁਸੀਂ ਰਹੇ ਉਹ ਨਾਮ ਪਲੀਜ਼ ਜ਼ਰੂਰ ਲਿਖਣ ਦੀ ਕੋਸ਼ਿਸ਼ ਕਰਾਇ ਕਰੋ ਸਰ ਦਾ ਵੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਰ ਇਹਨਾਂ ਨੂੰ